ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ, ਤੇ ਆਪਾਂ ਕਰਨ ਜਾ ਰਹੇ ਹਾਂ ਜੀ navalkar gurdyal Singh ਦੇ ਪ੍ਰਸ਼ਨ ਉੱਤਰ। ਅੱਜ ਜੀ ਉਹਨਾਂ ਦੇ ਪ੍ਰਸ਼ਨ ਉੱਤਰਾਂ ਦਾ ਭਾਗ ਦੂਜਾ ਹੈ, ਭਾਵ ਕਿ ਤੀਹ ਅਸੀਂ ਪ੍ਰਸ਼ਨ ਉੱਤਰ ਕਰ ਚੁੱਕੇ ਹਾਂ ਤੇ ਤੀਹ ਅੱਜ ਅੱਗੇ ਹੋਰ ਕਰਾਂਗੇ। ਸੋ ਸਾਰੇ ਜਾਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਾਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਲੈਣ, ਤੇ ਫਿਰ ਆਪਾਂ ਕਲਾਸ ਨੂੰ ਸ਼ੁਰੂ ਕਰੀਏ ਜੀ। ਸੋ ਸਵਾਗਤ ਹੈ ਕੀਤ ਜੀ, ਪ੍ਰੀਤ ਜੀ, ਪ੍ਰਦੀਪ ਜੀ, ਵਾਹਿਗੁਰੂ ਜੀ, ਮਨਪ੍ਰੀਤ ਜੀ, ਮਨੀਸ਼ਾ ਜੀ, ਰੀਨਾ ਜੀ, ਸਭ ਦਾ ਸਵਾਗਤ ਹੈ ਜੀ ਕਲਾਸ ਦੇ ਵਿੱਚ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਜੇ ਸਭ ਕੁਝ ਠੀਕ ਚੱਲ ਰਿਹਾ ਤਾਂ ਫਿਰ ਆਪਾਂ ਅੱਜ ਦੀ ਕਲਾਸ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤਾਂ ਚੱਲਦੇ ਹਾਂ ਜੀ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ, ਗੁਰਦਿਆਲ ਸਿੰਘ ਦੀ ਪੜ੍ਹਾਈ ਜਾਰੀ ਰੱਖਣ ਲਈ ਕਿਸ ਨੇ ਸਹਾਇਤਾ ਕੀਤੀ? Option A Madan Mohan Sharma, B Atar Singh, C Sohan Singh ਤੇ ਡੀ ਮਦਨ ਲਾਲ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ ਦੇ ਲਈ ਕਰ ਦਿਓ ਜੀ ਉੱਤਰ। ਕੀ ਬਣੇਗਾ ਜੀ ਇਸ ਦਾ ਉੱਤਰ ਕਿ ਗੁਰਦਿਆਲ ਸਿੰਘ ਨੂੰ ਆਪਣੀ ਪੜ੍ਹਾਈ ਅੱਗੇ ਕੰਟੀਨਿਊ ਕਰਨ ਦੇ ਵਿੱਚ ਕਿਸ ਨੇ ਮਦਦ ਕੀਤੀ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ। ਹਾਂਜੀ, ਮਦਨ ਮੋਹਨ ਸ਼ਰਮਾ। ਸੋ ਇਹ ਆਪਸ਼ਨ ਬਿਲਕੁਲ ਸਹੀ ਹੈ ਜੀ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਬੱਤੀ। ਤਾਂ ਗੁਰਦਿਆਲ ਸਿੰਘ ਕਿਹੜੀ ਯੂਨੀਵਰਸਿਟੀ ਦੇ ਰੀਜਨਲ ਸੈਂਟਰਲ ਬਠਿੰਡਾ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ? Option A Punjab University, B Punjabi University, C Guru Nanak Dev University ਤੇ ਡੀ ਦਿੱਲੀ ਯੂਨੀਵਰਸਿਟੀ। ਹਾਂਜੀ, ਪ੍ਰਸ਼ਨ ਨੰਬਰ ਬੱਤੀ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਯੂਨੀਵਰਸਿਟੀ ਆਏਗਾ? ਤਾਂ ਜੀ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਬੀ ਬਿਲਕੁਲ ਸਹੀ, ਪੰਜਾਬੀ ਯੂਨੀਵਰਸਿਟੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤੇਤੀ, ਸੱਗੀ ਫੁੱਲ ਕਹਾਣੀ ਸੰਗ੍ਰਹਿ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਸੱਠ, ਬੀ ਉੱਨੀ ਸੌ ਪੈਂਹਠ, ਸੀ ਉੱਨੀ ਸੌ ਬਾਹਠ ਤੇ ਡੀ ਉੱਨੀ ਸੌ ਸੱਤਰ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਕਰ ਦਿਓ ਜੀ ਉੱਤਰ, ਕਿਹੜੇ ਸੰਨ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਜੀ ਸੱਗੀ ਫੁੱਲ ਕਹਾਣੀ ਸੰਗ੍ਰਹਿ? ਸੋ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ ਬਿਲਕੁਲ ਸਹੀ, ਉੱਨੀ ਸੌ ਬਾਹਠ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਚੌਂਤੀ, ਕੁੱਤਾ ਤੇ ਆਦਮੀ ਕਿਸ ਵਿਧਾ ਦੀ ਰਚਨਾ ਹੈ? ਆਪਸ਼ਨ ਏ ਨਾਵਲ, ਬੀ ਸਵੈ ਜੀਵਨੀ, ਸੀ ਨਾਟਕ ਤੇ ਡੀ ਕਹਾਣੀ ਸੰਗ੍ਰਹਿ। ਹਾਂਜੀ, ਪ੍ਰਸ਼ਨ ਨੰਬਰ ਚੌਂਤੀ ਦੇ ਲਈ ਕਰ ਦਿਓ ਜੀ ਉੱਤਰ, ਕੀ ਉੱਤਰ ਬਣੇਗਾ ਜੀ ਇਸ ਦਾ? ਤਾਂ ਜੀ ਜਿਨ੍ਹਾਂ ਨੇ ਉੱਪਰ ਇੱਥੇ ਉੱਤਰ ਦਿੱਤਾ ਹੈ ਡੀ ਕਹਾਣੀ ਸੰਗ੍ਰਹਿ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਪ੍ਰਸ਼ਨ ਪੈਂਤੀ, ਫਰੀਦਾ ਰਾਤੀਂ ਵੱਡੀਆਂ ਨਾਟਕ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਅੱਸੀ, ਬੀ ਉੱਨੀ ਸੌ ਬਿਆਸੀ, ਸੀ ਉੱਨੀ ਸੌ ਤਰਾਸੀ ਤੇ ਡੀ ਉੱਨੀ ਸੌ ਪਚਾਸੀ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ ਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਣੇ ਕਿ ਫਰੀਦਾ ਰਾਤੀਂ ਵੱਡੀਆਂ ਨਾਟਕ ਕਦੋਂ ਪ੍ਰਕਾਸ਼ਿਤ ਹੁੰਦਾ ਹੈ। ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਉੱਨੀ ਸੌ ਬਿਆਸੀ ਈਸਵੀ ਦੇ ਵਿੱਚ। ਅੱਗੇ ਜੀ ਪ੍ਰਸ਼ਨ ਛੱਤੀ, ਗੁਰਦਿਆਲ ਸਿੰਘ ਦੀ ਪਹਿਲੀ ਪੁਸਤਕ ਬਕਲਮ ਕਿਸ ਨਾਲ ਸੰਬੰਧਿਤ ਸੀ? ਆਪਸ਼ਨ ਏ ਬੱਚਿਆਂ ਲਈ ਕਹਾਣੀਆਂ, ਬੀ ਬਾਲਗਾਂ ਲਈ ਕਹਾਣੀਆਂ, ਸੀ ਕਵਿਤਾਵਾਂ ਤੇ ਡੀ ਲੇਖ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਕਰ ਦਿਓ ਜੀ ਉੱਤਰ, ਜਿਹੜੀ ਉਹਨਾਂ ਦੀ ਪਹਿਲੀ ਪੁਸਤਕ ਸੀ ਬਕਲਮ, ਉਹ ਕਿੰਨਾਂ ਦੇ ਨਾਲ ਸੰਬੰਧਿਤ ਸੀ? ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬੱਚਿਆਂ ਲਈ ਕਹਾਣੀਆਂ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਸੈਂਤੀ, ਡਗਮਗ ਛਾੜ ਰੇ ਮਨ ਬੌਰਾ ਰਚਨਾ ਦੀ ਵਿਧਾ ਕੀ ਹੈ? ਆਪਸ਼ਨ ਏ ਨਾਵਲ, ਬੀ ਕਹਾਣੀ, ਸੀ ਲੇਖ ਸੰਗ੍ਰਹਿ ਤੇ ਡੀ ਨਾਟਕ। ਹਾਂਜੀ, ਪ੍ਰਸ਼ਨ ਨੰਬਰ ਦਸ ਸੈਂਤੀ ਦੇ ਲਈ ਉੱਤਰ ਕਰ ਦਿਓ ਜੀ ਕਿ ਡਗਮਗ ਛਾੜ ਰੇ ਮਨ ਬੌਰਾ ਕਿਸ ਤਰ੍ਹਾਂ ਦੀ ਪੁਸਤਕ ਹੈ। ਇੱਥੇ ਜਿਹੜੇ ਉੱਤਰ ਹੈ ਜੀ ਉਹ ਆ ਰਹੇ ਨੇ ਮਿਕਸ, ਪਰ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ ਉਹ ਬਿਲਕੁਲ ਸਹੀ ਹਨ। ਇਹ ਹੈ ਜੀ ਲੇਖ ਸੰਗ੍ਰਹਿ। ਅੱਗੇ ਚੱਲਦੇ ਹਾਂ ਪ੍ਰਸ਼ਨ ਅਠੱਤੀ, ਗੁਰਦਿਆਲ ਸਿੰਘ ਨੂੰ ਸੋਵੀਅਤ ਨਹਿਰੂ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਅੱਸੀ, ਬੀ ਉੱਨੀ ਸੌ ਅਠਾਨਵੇਂ, ਸੀ ਉੱਨੀ ਸੌ ਨੱਬੇ ਤੇ ਡੀ ਉੱਨੀ ਸੌ ਛਿਆਸੀ। ਹਾਂਜੀ, ਪ੍ਰਸ਼ਨ ਨੰਬਰ ਅਠੱਤੀ ਦੇ ਲਈ ਕਰ ਦਿਓ ਜੀ ਉੱਤਰ ਕਿ ਉਹਨਾਂ ਨੂੰ ਸੋਵੀਅਤ ਨਹਿਰੂ ਅਵਾਰਡ ਕਦੋਂ ਮਿਲਿਆ। ਤੇ ਜੀ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਡੀ ਬਿਲਕੁਲ ਸਹੀ, ਉੱਨੀ ਸੌ ਛਿਆਸੀ ਈਸਵੀ ਵਿੱਚ। ਅੱਗੇ ਜੀ ਪ੍ਰਸ਼ਨ ਉਨਤਾਲੀ, ਲਿਮਕਾ ਬੁੱਕ ਆਫ ਰਿਕਾਰਡ ਵਿੱਚ ਗੁਰਦਿਆਲ ਸਿੰਘ ਦਾ ਨਾਮ ਕਦੋਂ ਦਰਜ ਹੋਇਆ? ਆਪਸ਼ਨ ਏ ਦੋ ਹਜ਼ਾਰ ਦਸ, ਬੀ ਦੋ ਹਜ਼ਾਰ ਬਾਰਾਂ, ਸੀ ਦੋ ਹਜ਼ਾਰ ਪੰਦਰਾਂ, ਡੀ ਦੋ ਹਜ਼ਾਰ ਸੋਲਾਂ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਕਰ ਦਿਓ ਜੀ ਉੱਤਰ ਕਿ ਉਹਨਾਂ ਦਾ ਨਾਮ ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਦਰਜ ਕੀਤਾ ਗਿਆ। ਤੇ ਜੀ ਜਿਨ੍ਹਾਂ ਨੇ ਇੱਥੇ ਉੱਤਰ ਸੀ ਕੀਤਾ ਹੈ ਦੋ ਹਜ਼ਾਰ ਪੰਦਰਾਂ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਚਾਲੀ, ਗੁਰਦਿਆਲ ਸਿੰਘ ਦਾ ਨਾਵਲ ਮੜ੍ਹੀ ਦਾ ਦੀਵਾ ਕਿਸ ਭਾਸ਼ਾ ਵਿੱਚ ਸਭ ਤੋਂ ਵੱਧ ਵਿਕਿਆ? ਆਪਸ਼ਨ ਏ ਹਿੰਦੀ, ਬੀ ਅੰਗਰੇਜ਼ੀ, ਸੀ ਰੂਸੀ ਤੇ ਡੀ ਫਰਾਂਸੀਸੀ। ਹਾਂਜੀ, ਪ੍ਰਸ਼ਨ ਨੰਬਰ ਚਾਲੀ ਦੇ ਲਈ ਦੇ ਦਿਓ ਜੀ ਉੱਤਰ। ਕਿਸ ਭਾਸ਼ਾ ਦੇ ਵਿੱਚ ਸਭ ਤੋਂ ਵੱਧ ਵਿਕਿਆ ਜੀ ਇਹ ਨਾਵਲ ਮੜ੍ਹੀ ਦਾ ਦੀਵਾ? ਤੇ ਜੀ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਰੂਸੀ ਭਾਸ਼ਾ ਦੇ ਵਿੱਚ ਸਭ ਤੋਂ ਵੱਧ ਵਿਕਿਆ। ਅੱਗੇ ਜੀ ਪ੍ਰਸ਼ਨ ਇਕਤਾਲੀ। ਹਾਂਜੀ, ਪਹਿਲਾ ਨਾਵਲ ਸੀ ਜੋ ਉੱਨੀ ਸੌ ਚੌਂਹਠ ਦੇ ਵਿੱਚ ਆਇਆ ਤੇ ਕਈ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋਇਆ ਇਸ ਦਾ ਤੇ ਰੂਸੀ ਭਾਸ਼ਾ ਦੇ ਵਿੱਚ ਸਭ ਤੋਂ ਵਿਕਣ ਵਾਲਾ ਨਾਵਲ ਸੀ ਇਹ। ਅੱਗੇ ਜੀ ਪ੍ਰਸ਼ਨ ਇਕਤਾਲੀ, ਧਰਮ ਸਿੰਘ ਅਤੇ ਭੰਤਾ ਕਿਸ ਨਾਵਲ ਦੇ ਪਾਤਰ ਹਨ? ਆਪਸ਼ਨ ਏ ਅਣਹੋਏ, ਬੀ ਮੜ੍ਹੀ ਦਾ ਦੀਵਾ, ਸੀ ਆਹਟ ਆਹਣ ਤੇ ਡੀ ਕੋਇਲਾ। ਹਾਂਜੀ, ਪ੍ਰਸ਼ਨ ਨੰਬਰ ਇਕਤਾਲੀ ਦਾ ਉੱਤਰ ਕਰ ਦਿਓ ਜੀ। ਕੀ ਬਣੇਗਾ ਜੀ ਇਸ ਦਾ ਉੱਤਰ? ਧਰਮ ਸਿੰਘ ਤੇ ਭੰਤਾ ਕਿਸ ਨਾਵਲ ਦੇ ਪਾਤਰ ਹਨ? ਤਾਂ ਜੀ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਮੜ੍ਹੀ ਦਾ ਦੀਵਾ। ਹਾਂਜੀ, ਜਗਸੀਰ ਵੀ ਇਸ ਦਾ ਇੱਕ ਮੁੱਖ ਪਾਤਰ ਹੈ। ਅੱਗੇ ਜੀ ਪ੍ਰਸ਼ਨ ਬਿਆਲੀ, ਮੋਦਨ ਕਿਸ ਨਾਵਲ ਦਾ ਮੁੱਖ ਪਾਤਰ ਹੈ? ਆਪਸ਼ਨ ਏ ਪਰਸਾ, ਬੀ ਕੁਵੇਲਾ, ਸੀ ਅਣਹੋਏ ਤੇ ਡੀ ਅੱਧ ਚਾਨਣੀ ਰਾਤ। ਹਾਂਜੀ, ਬਿਆਲੀ ਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਣੇ ਕਿ ਜਿਹੜਾ ਮੋਦਨ ਹੈ ਉਹ ਕਿਸ ਨਾਵਲ ਦਾ ਮੁੱਖ ਪਾਤਰ ਹੈ? ਤੇ ਜੀ ਉੱਤਰ ਜਿਨ੍ਹਾਂ ਨੇ ਡੀ ਕੀਤਾ ਹੈ ਬਿਲਕੁਲ ਸਹੀ, ਅੱਧ ਚਾਨਣੀ ਰਾਤ। ਅੱਗੇ ਜੀ ਪ੍ਰਸ਼ਨ ਤਰਤਾਲੀ, ਅੰਨੇ ਘੋੜੇ ਦਾ ਦਾਨ ਨਾਵਲ ਦਾ ਮੁੱਖ ਪਾਤਰ ਕੌਣ ਹੈ? Option A Melu, B Jagsir, C Parsa ਤੇ ਡੀ ਬਿਸ਼ਨਾ। ਹਾਂਜੀ, ਪ੍ਰਸ਼ਨ ਨੰਬਰ ਤਰਤਾਲੀ ਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਣੇ। ਬਿਲਕੁਲ ਜੀ ਬਿਲਕੁਲ। ਤੇ ਇੱਥੇ ਜਿਨ੍ਹਾਂ ਦਾ ਉੱਤਰ ਏ ਆ ਰਿਹਾ ਹੈ ਜੀ ਮੇਲੂ, ਬਿਲਕੁਲ ਸਹੀ ਉੱਤਰ। ਅੰਨੇ ਘੋੜੇ ਦਾ ਦਾਨ ਨਾਵਲ ਦਾ ਮੁੱਖ ਪਾਤਰ ਮੇਲੂ ਹੈ। ਅੱਗੇ ਜੀ ਪ੍ਰਸ਼ਨ ਚੁਤਾਲੀ, ਗੁਰਦਿਆਲ ਸਿੰਘ ਪੰਜਾਬੀ ਸਾਹਿਤ ਦੇ ਕਿਹੜੇ ਦੌਰ ਦੇ ਲੇਖਕ ਹਨ? ਆਪਸ਼ਨ ਏ ਪਹਿਲੇ, ਬੀ ਦੂਜੇ, ਸੀ ਤੀਜੇ ਤੇ ਡੀ ਚੌਥੇ। ਹਾਂਜੀ, ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਕਰ ਦਿਓ ਉੱਤਰ। ਗੁਰਦਿਆਲ ਸਿੰਘ ਪੰਜਾਬੀ ਸਾਹਿਤ ਦੇ ਕਿਹੜੇ ਦੌਰ ਦੇ ਲੇਖਕ ਹਨ? ਤੇ ਜੀ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਸੀ ਬਿਲਕੁਲ ਸਹੀ, ਤੀਜੇ ਦੌਰ ਦੇ ਨਾਵਲਕਾਰ ਹਨ ਜੀ। ਅੱਗੇ ਪ੍ਰਸ਼ਨ ਪੰਤਾਲੀ, ਗੁਰਦਿਆਲ ਸਿੰਘ ਨੂੰ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਨੱਬੇ, ਬੀ ਉੱਨੀ ਸੌ ਬਾਨਵੇਂ, ਸੀ ਉੱਨੀ ਸੌ ਪਚਾਨਵੇਂ, ਡੀ ਉੱਨੀ ਸੌ ਅਠਾਨਵੇਂ। ਹਾਂਜੀ, ਪ੍ਰਸ਼ਨ ਨੰਬਰ ਪੰਤਾਲੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਜੀ। ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ ਜੀ, ਜਦੋਂ ਉਹਨਾਂ ਨੂੰ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਮਿਲਿਆ? ਤੇ ਜੀ ਜਿਨ੍ਹਾਂ ਦਾ ਇੱਥੇ ਉੱਤਰ ਆ ਰਿਹਾ ਹੈ ਡੀ, ਉਹ ਸਹੀ ਹਨ। ਉੱਨੀ ਸੌ ਅਠਾਨਵੇਂ ਈਸਵੀ ਦੇ ਵਿੱਚ ਅਵਾਰਡ ਮਿਲਦਾ ਹੈ ਸ਼੍ਰੋਮਣੀ ਸਾਹਿਤਕਾਰ ਦਾ। ਨਹੀਂ ਜੀ, ਸੌਰੀ, ਬੀ ਉੱਤਰ ਸਹੀ ਆਏਗਾ ਜੀ, ਬੀ, ਡੀ ਨਹੀਂ, ਬੀ ਉੱਤਰ ਸਹੀ ਮੰਨਿਆ ਜਾਏਗਾ। ਉੱਨੀ ਸੌ ਬਾਨਵੇਂ ਦੇ ਵਿੱਚ ਮਿਲਦਾ ਹੈ, ਉਹ ਤਾਂ ਦੂਸਰਾ ਅਵਾਰਡ ਸੀ। ਸੋ ਇੱਥੇ ਬੀ ਉੱਤਰ ਸਹੀ ਰਹੇਗਾ। ਹਾਂ, ਅਠਾਨਵੇਂ ਦੇ ਵਿੱਚ ਪਦਮ ਸ਼੍ਰੀ ਮਿਲਿਆ ਸੀ। ਸੋ ਇੱਥੇ ਬੀ ਆਪਸ਼ਨ ਬਿਲਕੁਲ ਕਰੈਕਟ ਹੈ, ਉੱਨੀ ਸੌ ਬਾਨਵੇਂ। ਅੱਗੇ ਜੀ ਪ੍ਰਸ਼ਨ ਛਿਆਲੀ, ਰੇਤੇ ਦੀ ਇੱਕ ਮੁੱਠੀ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਅਠਾਹਠ, ਬੀ ਉੱਨੀ ਸੌ ਸੱਤਰ, ਸੀ ਉੱਨੀ ਸੌ ਬਹੱਤਰ ਤੇ ਡੀ ਉੱਨੀ ਸੌ ਪਝੱਤਰ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ ਦੇ ਲਈ ਕਰ ਦਿਓ ਜੀ ਉੱਤਰ। ਕੀ ਬਣਦਾ ਹੈ ਜੀ, ਰੇਤੇ ਦੀ ਇੱਕ ਮੁੱਠੀ ਨਾਵਲ ਕਦੋਂ ਪ੍ਰਕਾਸ਼ਿਤ ਹੁੰਦਾ ਹੈ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਉੱਨੀ ਸੌ ਅਠਾਹਠ ਈਸਵੀ। ਅੱਗੇ ਪ੍ਰਸ਼ਨ ਸੰਤਾਲੀ, ਕੁਵੇਲਾ ਨਾਵਲ ਦੇ ਪਾਤਰ ਕਿਹੜੇ ਹਨ? ਆਪਸ਼ਨ ਏ ਹੀਰਾ ਦੇਈ ਕੇਸਰੀ, ਬੀ ਮੇਲੂ ਧੀਰੂ, ਸੀ ਧਰਮ ਸਿੰਘ ਤੇ ਡੀ ਅਮਰ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਕਰਿਓ ਜੀ ਉੱਤਰ ਕਿ ਕੋਇਲਾ ਨਾਵਲ ਦੇ ਪਾਤਰ ਕੌਣ-ਕੌਣ ਹਨ? ਹੀਰਾ ਦੇਈ ਕੇਸਰੀ, ਮੇਲੂ ਧੀਰੂ, ਧਰਮ ਸਿੰਘ ਜਾਂ ਫਿਰ ਅਮਰ ਸਿੰਘ। ਤੇ ਜੀ ਜਿਨ੍ਹਾਂ ਦੇ ਇੱਥੇ ਉੱਤਰ ਆਇਆ ਹੈ ਇਹ ਬਿਲਕੁਲ ਸਹੀ, ਹੀਰਾ ਦੇਈ ਤੇ ਕੇਸਰੀ ਪਾਤਰ ਹਨ ਜੀ, ਮੁੱਖ ਪਾਤਰ ਕਹਿ ਲਓ ਕੋਇਲਾ ਨਾਵਲ ਦੇ। ਅੱਗੇ ਜੀ ਪ੍ਰਸ਼ਨ ਅੜਤਾਲੀ, ਆਥਣ ਉੱਗਣ ਨਾਵਲ ਕਦੋਂ ਲਿਖਿਆ ਗਿਆ? ਆਪਸ਼ਨ ਏ ਉੱਨੀ ਸੌ ਤੀਹ, ਬੀ ਉੱਨੀ ਸੌ ਬਹੱਤਰ, ਸੀ ਉੱਨੀ ਸੌ ਚੁਹੱਤਰ ਤੇ ਡੀ ਉੱਨੀ ਸੌ ਛਿਹੱਤਰ। ਹਾਂਜੀ, ਪ੍ਰਸ਼ਨ ਨੰਬਰ ਅੜਤਾਲੀ ਦੇ ਲਈ ਕਰ ਦਿਓ ਜੀ ਉੱਤਰ। ਕਦੋਂ ਲਿਖਿਆ ਗਿਆ ਜੀ ਆਥਣ ਉੱਗਣ ਨਾਵਲ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ, ਉੱਨੀ ਸੌ ਚੁਹੱਤਰ ਈਸਵੀ। ਅੱਗੇ ਜੀ ਪ੍ਰਸ਼ਨ ਉਣੰਜਾ, ਗੁਰਦਿਆਲ ਸਿੰਘ ਦੀ ਸ਼ੈਲੀ ਕਿਸ ਤਰ੍ਹਾਂ ਦੀ ਹੈ? ਆਪਸ਼ਨ ਏ ਹਾਸ ਵਿਅੰਗ, ਬੀ ਗੰਭੀਰ, ਸੰਜਮੀ ਤੇ ਸੁਝਾਊ, ਸੀ ਉਪਦੇਸ਼ਾਤਮਕ ਤੇ ਡੀ ਬਿਆਨੀਆ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਕਰ ਦਿਓ ਜੀ ਉੱਤਰ ਕਿ ਗੁਰਦਿਆਲ ਸਿੰਘ ਨੇ ਕਿਸ ਤਰ੍ਹਾਂ ਦੀ ਸ਼ੈਲੀ ਦੀ ਵਰਤੋਂ ਕੀਤੀ ਹੈ ਆਪਣੀ ਰਚਨਾ ਦੇ ਵਿੱਚ ਜਾਂ ਫਿਰ ਆਪਣੇ ਨਾਵਲਾਂ ਦੇ ਵਿੱਚ।
ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਸੰਜਮੀ, ਗੰਭੀਰ ਤੇ ਸੁਝਾਊ ਸ਼ੈਲੀ ਦੀ ਵਰਤੋਂ ਕੀਤੀ ਨਾਵਲਾਂ ਦੇ ਵਿੱਚ। ਅੱਗੇ ਜੀ ਪ੍ਰਸ਼ਨ ਨੰਬਰ ਪੰਜਾਹ, ਪੌ ਫਟਾਲੇ ਤੋਂ ਪਹਿਲਾਂ ਨਾਵਲ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਅੱਸੀ, ਬੀ ਉੱਨੀ ਸੌ ਬਿਆਸੀ, ਸੀ ਉੱਨੀ ਸੌ ਪਚਾਸੀ ਤੇ ਡੀ ਉੱਨੀ ਸੌ ਨੱਬੇ। ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਕਰ ਦਿਓ ਜੀ ਉੱਤਰ, ਕਿਹੜੇ ਸੰਨ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਜੀ ਨਾਵਲ ਪੌ ਫਟਾਲੇ ਤੋਂ ਪਹਿਲਾਂ? ਤੇ ਜੀ ਇੱਥੇ ਕਹਿ ਲਓ ਉੱਤਰ ਕਰਨ ਵਾਲੇ ਬੀ ਆਪਸ਼ਨ ਬਿਲਕੁਲ ਸਹੀ, ਉੱਨੀ ਸੌ ਬਿਆਸੀ ਈਸਵੀ ਦੇ ਵਿੱਚ। ਤੇ ਇਹ ਜਿਹੜਾ ਟੈਂਥ ਕਲਾਸ ਦੇ ਵਿੱਚ ਲੱਗਿਆ ਹੋਇਆ ਸੀ ਨਾਵਲ, ਤੇ ਇਹਦੇ ਜਿਹੜੇ ਪਾਤਰ ਹਨ ਨੱਥਾ, ਦੀਨਾ, ਜਗਨਾ ਮੁੱਖ ਪਾਤਰ ਹੈ। ਇਹਦੇ ਵਿੱਚ ਕੀ ਹੈ, ਇੱਕ ਆਰਮੀ ਆਫੀਸਰ ਜਾਂ ਪੁਲਿਸ ਅਫਸਰ ਨੇ ਆਉਣਾ ਹੁੰਦਾ ਆ ਸਕੂਲ ਦੇ ਵਿੱਚ, ਤੇ ਉਹਦੀਆਂ ਤਿਆਰੀਆਂ ਦੇ ਵਿੱਚ ਜਿਹੜੀ ਉਹ ਡਰਿਲ ਕਰਦੇ ਆ ਤੇ ਸਾਰੀਆਂ ਚੀਜ਼ਾਂ ਦੀ ਕਹਾਣੀ ਦੱਸੀ ਗਈ ਹੈ। ਅੱਗੇ ਜੀ ਪ੍ਰਸ਼ਨ ਨੰਬਰ ਇਕਵੰਜਾ, ਓਪਰਾ ਘਰ ਕਹਾਣੀ ਸੰਗ੍ਰਹਿ ਦਾ ਸਾਲ ਕਿਹੜਾ ਹੈ? ਆਪਸ਼ਨ ਏ ਉੱਨੀ ਸੌ ਪੈਂਹਠ, ਬੀ ਉੱਨੀ ਸੌ ਅਠਾਹਠ, ਸੀ ਉੱਨੀ ਸੌ ਸੱਤਰ ਤੇ ਡੀ ਉੱਨੀ ਸੌ ਬਹੱਤਰ। ਹਾਂਜੀ, ਅੰਗਰੇਜ਼ ਅਫਸਰ ਨੇ ਆਉਣਾ ਹੁੰਦਾ। ਹਾਂਜੀ, ਪ੍ਰਸ਼ਨ ਨੰਬਰ ਇਕਵੰਜਾ ਦੇ ਲਈ ਕਰ ਦਿਓ ਜੀ ਉੱਤਰ ਕਿ ਓਪਰਾ ਘਰ ਕਹਾਣੀ ਸੰਗ੍ਰਹਿ ਦਾ ਸਾਲ ਕਿਹੜਾ ਹੈ ਜੀ? ਤੇ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ, ਉੱਨੀ ਸੌ ਪੈਂਹਠ ਦੇ ਵਿੱਚ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਬਵੰਜਾ, ਨਾਨਕ ਸਿੰਘ ਨਾਵਲਿਸਟ ਅਵਾਰਡ ਗੁਰਦਿਆਲ ਸਿੰਘ ਨੂੰ ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਸੱਤਰ, ਬੀ ਉੱਨੀ ਸੌ ਪਝੱਤਰ, ਸੀ ਉੱਨੀ ਸੌ ਅੱਸੀ ਤੇ ਡੀ ਉੱਨੀ ਸੌ ਪਚਾਸੀ। ਹਾਂਜੀ, ਪ੍ਰਸ਼ਨ ਨੰਬਰ ਬਵੰਜਾ ਦੇ ਲਈ ਕਰ ਦਿਓ ਜੀ ਉੱਤਰ ਕਿ ਨਾਨਕ ਸਿੰਘ ਨਾਵਲਿਸਟ ਅਵਾਰਡ ਉਹਨਾਂ ਨੂੰ ਕਿਹੜੇ ਸਾਲ ਦੇ ਵਿੱਚ ਮਿਲਦਾ ਹੈ? ਗੁਰਦਿਆਲ ਸਿੰਘ ਨੂੰ ਵੀ ਅੰਮ੍ਰਿਤਾ ਪ੍ਰੀਤਮ ਵਾਂਗੂ ਬਹੁਤ ਜਿਹੜੇ ਅਵਾਰਡ ਹੈ ਉਹ ਦਿੱਤੇ ਗਏ ਹੈ। ਤਾਂ ਜੀ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਉੱਨੀ ਸੌ ਪਝੱਤਰ ਈਸਵੀ ਦੇ ਵਿੱਚ। ਹਾਂਜੀ, ਦੋ ਪੁਰਸਕਾਰ ਮਿਲੇ ਉੱਨੀ ਸੌ ਪਝੱਤਰ ਚ। ਹਾਂ, ਅੱਗੇ ਜੀ ਪ੍ਰਸ਼ਨ ਨੰਬਰ ਤਰਵੰਜਾ, ਗੁਰਦਿਆਲ ਸਿੰਘ ਦੀ ਸਵੈ ਜੀਵਨੀ ਦੇ ਪਹਿਲੇ ਭਾਗ ਵਿੱਚ ਕਿੰਨੇ ਸਾਲਾਂ ਦੇ ਜੀਵਨ ਦਾ ਵਰਣਨ ਹੈ? ਆਪਸ਼ਨ ਏ ਦਸ ਸਾਲ, ਬੀ ਪੱਚੀ ਸਾਲ, ਸੀ ਵੀਹ ਸਾਲ ਤੇ ਡੀ ਸੋਲਾਂ ਸਾਲ। ਹਾਂਜੀ, ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੀ ਗੁਰਦਿਆਲ ਸਿੰਘ ਦੀ ਸਵੈ ਜੀਵਨੀ ਹੈ ਪਹਿਲੀ ਨਿਆਣਮੱਤੀਆਂ, ਉਹਦੇ ਵਿੱਚ ਕਿੰਨੇ ਸਾਲਾਂ ਦਾ ਜਿਹੜਾ ਜੀਵਨ ਹੈ ਉਹ ਦੱਸਿਆ ਗਿਆ ਹੈ? ਤੇ ਜੀ ਇੱਥੇ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਸੋਲਾਂ ਸਾਲਾਂ ਦਾ ਬਿਆਨ ਹੈ ਪਹਿਲੇ ਭਾਗ ਦੀ ਸਵੈ ਜੀਵਨੀ ਨਿਆਣਮੱਤੀਆਂ ਦੇ ਵਿੱਚ। ਅੱਗੇ ਜੀ ਪ੍ਰਸ਼ਨ ਚੁਰੰਜਾ, ਗੁਰਦਿਆਲ ਸਿੰਘ ਨੂੰ ਕਿਸ ਯੂਨੀਵਰਸਿਟੀ ਵੱਲੋਂ ਵਿਜ਼ਿਟਿੰਗ ਪ੍ਰੋਫੈਸਰ ਦੀ ਉਪਾਧੀ ਮਿਲੀ? Option A Punjabi University, B Punjab University, C Delhi University ਤੇ ਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ। ਹਾਂਜੀ, ਸੋ ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਯੂਨੀਵਰਸਿਟੀ ਦੇ ਵਿੱਚ ਉਹ ਵਿਜ਼ਿਟਿੰਗ ਪ੍ਰੋਫੈਸਰ ਦੀ ਉਪਾਧੀ ਤੇ ਕੰਮ ਕੀਤਾ ਜਾਂ ਅਹੁਦੇ ਤੇ ਰਹੇ? ਤੇ ਜੀ ਇੱਥੇ ਉੱਤਰ ਡੀ ਕਰਨ ਵਾਲੇ ਸਹੀ ਹਨ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਉਹ ਵਿਜ਼ਿਟਿੰਗ ਪ੍ਰੋਫੈਸਰ ਦੀ ਉਪਾਧੀ ਤੇ ਕੰਮ ਕਰਦੇ ਰਹੇ। ਅੱਗੇ ਜੀ ਪ੍ਰਸ਼ਨ ਨੰਬਰ ਪਚਵੰਜਾ, ਮੜੀ ਦਾ ਦੀਵਾ ਨਾਵਲ ਤੇ ਬਣੀ ਫਿਲਮ ਨੂੰ best regional award film award ਕਦੋਂ ਮਿਲਿਆ? ਆਪਸ਼ਨ ਏ ਉੱਨੀ ਸੌ ਅੱਸੀ ਇਕਿਆਸੀ, ਬੀ ਉੱਨੀ ਸੌ ਪਚਾਸੀ ਛਿਆਸੀ, ਸੀ ਉੱਨੀ ਸੌ ਉਣਾਨਵੇਂ ਨੱਬੇ, ਡੀ ਉੱਨੀ ਸੌ ਬਾਨਵੇਂ ਤਰਾਨਵੇਂ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਜੀ ਇਸ ਦਾ? ਕਿਹੜੇ ਸੰਨ ਦੇ ਵਿੱਚ ਇਸ ਫਿਲਮ ਨੂੰ, ਕਹ ਲਓ ਮੜੀ ਦਾ ਦੀਵਾ ਤੇ ਬਣੀ ਫਿਲਮ ਨੂੰ ਬੈਸਟ ਰੀਜਨਲ ਫਿਲਮ ਅਵਾਰਡ ਮਿਲਦਾ ਹੈ? ਤੇ ਜੀ ਇੱਥੇ ਆਪਸ਼ਨ ਸੀ ਉੱਤਰ ਕਰਨ ਵਾਲੇ ਬਿਲਕੁਲ ਸਹੀ ਹਨ, ਉੱਨੀ ਸੌ ਉਣਾਨਵੇਂ ਨੱਬੇ ਦੇ ਵਿੱਚ ਇਹ ਜਿਹੜੇ ਅਵਾਰਡ ਹੈ ਉਹਨਾਂ ਨੂੰ ਮਿਲਦਾ। ਅੱਗੇ ਜੀ ਪ੍ਰਸ਼ਨ ਛਪੰਜਾ, ਗੁਰਦਿਆਲ ਸਿੰਘ ਨੇ ਉੱਨੀ ਸੌ ਚੁਰੰਜਾ ਤੋਂ ਉੱਨੀ ਸੌ ਸੱਤਰ ਤੱਕ ਕਿਸ ਕਿੱਤੇ ਵਿੱਚ ਕੰਮ ਕੀਤਾ? Option A college lecturer, B primary school ਅਧਿਆਪਕ, ਸੀ ਬੈਂਕ ਮੈਨੇਜਰ ਤੇ ਡੀ ਸੰਪਾਦਕ। ਹਾਂਜੀ, ਪ੍ਰਸ਼ਨ ਨੰਬਰ ਛਪੰਜਾ ਦੇ ਲਈ ਉੱਤਰ ਕਰੋ, ਉੱਨੀ ਸੌ ਪੰਤਾਲੀ ਤੋਂ ਉੱਨੀ ਸੌ ਸੱਤਰ ਈਸਵੀ ਤੱਕ ਉਹ ਕਿਸ ਕਿੱਤੇ ਦੇ ਵਿੱਚ ਰਹੇ, ਜਾਂ ਕਹਿ ਲਓ ਕਿਸ ਕਿੱਤੇ ਦੇ ਵਿੱਚ ਰਹਿ ਕੇ ਉਹਨਾਂ ਨੇ ਆਪਣੀ ਸੇਵਾ ਨਿਭਾਈ ਜੀ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਪ੍ਰਾਇਮਰੀ ਸਕੂਲ ਅਧਿਆਪਕ ਦੇ ਤੌਰ ਤੇ ਕੰਮ ਕੀਤਾ ਉੱਨੀ ਸੌ ਪੰਤਾਲੀ ਤੋਂ ਸੱਤਰ ਤੱਕ। ਅੱਗੇ ਜੀ ਪ੍ਰਸ਼ਨ ਸਤਵੰਜਾ, ਗੁਰਦਿਆਲ ਸਿੰਘ ਬਜਿੰਦਰਾ ਕਾਲਜ ਫਰੀਦਕੋਟ ਵਿੱਚ ਪੰਜਾਬੀ ਲੈਕਚਰਾਰ ਕਦੋਂ ਲੱਗੇ? ਆਪਸ਼ਨ ਏ ਉੱਨੀ ਸੌ ਪੈਂਹਠ, ਬੀ ਉੱਨੀ ਸੌ ਇਕਹੱਤਰ, ਸੀ ਉੱਨੀ ਸੌ ਪਝੱਤਰ ਤੇ ਡੀ ਉੱਨੀ ਸੌ ਅੱਸੀ। ਹਾਂਜੀ, ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ? ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਉੱਨੀ ਸੌ ਇਕਹੱਤਰ ਈਸਵੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਅਠਵੰਜਾ, ਕਰੀਰ ਦੀ ਢਿੰਗਰੀ ਕਹਾਣੀ ਸੰਗ੍ਰਹਿ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਅਠਾਸੀ, ਬੀ ਉੱਨੀ ਸੌ ਪਚਾਨਵੇਂ, ਸੀ ਉੱਨੀ ਸੌ ਇਕਾਨਵੇਂ, ਦੋ ਹਜ਼ਾਰ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਕਰੀਰ ਦੀ ਢਿੰਗਰੀ ਨੂੰ ਕਿਹੜੇ ਸਾਲ ਦੇ ਵਿੱਚ ਜਿਹੜਾ ਹੈ ਉਹ, ਸੌਰੀ, ਕਹਾਣੀ ਸੰਗ੍ਰਹਿ ਕਿਹੜੇ ਸਾਲ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ? ਤਾਂ ਜੀ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਉੱਨੀ ਸੌ ਇਕਾਨਵੇਂ ਈਸਵੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨਾਹਠ। ਮੜੀ ਦਾ ਦੀਵਾ ਨੂੰ ਗੋਦਾਨ ਦੇ ਪੱਧਰ ਦਾ ਨਾਵਲ ਕਿਸ ਨੇ ਕਿਹਾ? Option A doctor T R Vinod, B doctor Atar Singh, C Gursharan Singh ਤੇ ਡੀ ਸੰਤ ਸਿੰਘ ਸੇਖੋਂ। ਹਾਂਜੀ, ਪ੍ਰਸ਼ਨ ਨੰਬਰ ਉਨਾਹਠ ਦੇ ਲਈ ਕਰ ਦਿਓ ਜੀ ਉੱਤਰ ਕਿ ਉਹ ਕਿਹੜਾ ਵਿਅਕਤੀ ਸੀ ਜਿਸ ਨੇ ਕਿਹਾ ਕਿ ਗੁਰਦਿਆਲ ਸਿੰਘ ਦਾ ਜਿਹੜਾ ਨਾਵਲ ਹੈ ਮੜੀ ਦਾ ਦੀਵਾ, ਉਹ ਮੁਨਸ਼ੀ ਪ੍ਰੇਮ ਚੰਦ ਦੇ ਨਾਵਲ ਗੋਦਾਨ ਦੇ ਪੱਧਰ ਦਾ ਹੈ। ਤੇ ਜੀ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਡਾਕਟਰ ਅਤਰ ਸਿੰਘ ਨੇ ਕਿਹਾ ਸੀ ਇਹ ਗੱਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਠ। ਗੁਰਦਿਆਲ ਸਿੰਘ ਦੀ ਮੌਤ ਕਦੋਂ ਹੋਈ? ਆਪਸ਼ਨ ਏ ਉੱਨੀ ਸੋਲਾਂ ਅਗਸਤ ਦੋ ਹਜ਼ਾਰ ਸੋਲਾਂ, ਬੀ ਦਸ ਜਨਵਰੀ ਉੱਨੀ ਸੌ ਤੇਤੀ, ਸੀ ਪੰਦਰਾਂ ਜੂਨ ਦੋ ਹਜ਼ਾਰ ਦਸ ਤੇ ਡੀ ਵੀਹ ਅਗਸਤ ਦੋ ਹਜ਼ਾਰ ਅਠਾਰਾਂ। ਹਾਂਜੀ, ਪ੍ਰਸ਼ਨ ਨੰਬਰ ਸੱਠ ਦੇ ਲਈ ਉੱਤਰ ਕਰ ਦਿਓ ਜੀ। ਇਹ ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੋਏਗਾ ਜੀ। ਤੇ ਜੀ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਏ ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਬਿਲਕੁਲ ਸਹੀ ਉੱਤਰ ਹੈ। ਇਸ ਸਾਲ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਸੋ ਅੱਜ ਤੋਂ ਦਸ ਸਾਲ ਪਹਿਲਾਂ, ਦੋ ਹਜ਼ਾਰ ਛੱਬੀ ਚੜ੍ਹ ਗਿਆ ਹੁਣ। ਸੋ ਧੰਨਵਾਦ ਜੀ ਪ੍ਰੀਤ ਜੀ, ਜੀ ਜਸਵਿੰਦਰ ਜੀ, ਮਿੰਨੀ, ਮਨੀਸ਼ਾ, ਕਿਰਨ, ਕਮਲਾ ਦੇਵੀ, ਵਾਹਿਗੁਰੂ ਜੀ, ਰੀਨਾ ਜੀ, ਧੰਨਵਾਦ ਜੀ ਸਭ ਦਾ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਜਿਹੜੀ ਕਲਾਸ ਹੈ ਉਹ ਪਸੰਦ ਆਈ ਹੋਵੇਗੀ। ਜੇ ਕਿਸੇ ਦਾ ਕੋਈ ਸਵਾਲ ਜਾਂ ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਜੀ ਵਿਸ਼ਰਾਮ ਤੇ ਫਿਰ ਮਿਲਾਂਗੇ ਕੱਲ੍ਹ ਨੂੰ ਨਵੀਆਂ। ਕੱਲ੍ਹ ਸੰਡੇ ਹੈ ਜੀ ਤੇ ਕੱਲ੍ਹ ਨੂੰ ਆਪਾਂ ਆਧੁਨਿਕ ਪੰਜਾਬੀ ਕਾਵਿ ਦੀ ਜਿਹੜੀ ਉਹ ਮੈਰਾਥਨ ਹੈ ਉਹ ਲਗਾਵਾਂਗੇ। ਪਿਛਲੇ ਸੰਡੇ ਅਸੀਂ ਸੌ ਪ੍ਰਸ਼ਨ ਕੀਤੇ ਸੀ ਤੇ ਅੱਜ ਕੱਲ੍ਹ ਨੂੰ ਆਪਾਂ ਅਗਲੇ ਸੌ ਪ੍ਰਸ਼ਨ ਕਰਾਂਗੇ। ਸੋ ਉਮੀਦ ਹੈ ਜੀ ਤਿੰਨ ਸੌ ਜਿਹੜੇ ਪ੍ਰਸ਼ਨ ਹੈ ਉਹ ਆਪਾਂ ਕਰਾਂਗੇ। ਸੋ ਸਾਰੇ ਜਣਿਆਂ ਨੇ ਟਾਈਮ ਤੇ ਕਲਾਸ ਨੂੰ ਜੁਆਇਨ ਕਰਨਾ ਹੈ ਜੀ। ਸੋ ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਈਮ ਸੇਮ ਹੀ ਰਹੇਗਾ ਜੀ, ਇਸੇ ਟਾਈਮ ਤੇ ਹੀ ਕਲਾਸ ਲਗਾਵਾਂਗੇ ਜੀ, ਪੰਜ ਵਜੇ ਸੇਮ ਟਾਈਮ ਤੇ। ਹਾਂਜੀ ਹਾਂਜੀ, ਸੇਮ ਟਾਈਮ ਪੰਜ ਤੋਂ ਛੇ ਲਾਵਾਂਗੇ ਜੀ ਆਪਾਂ ਮੈਰਾਥਨ ਕਲਾਸ, ਆਧੁਨਿਕ ਪੰਜਾਬੀ ਕਾਵਿ ਦੇ ਮਿਕਸ ਪ੍ਰਸ਼ਨ ਉੱਤਰ।